ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਕਿੰਮੀ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ ਤੇ ਕ- ਕਈਆਂ ਜਗ੍ਹਾ ਤੇ ਕਿੰਮੀ ਰੋ ਰੋ ਕੇ ਵੀ ਦੱਸ ਰਹੀ ਆ। ਕਿੰਮੀ ਦਾ ਇਹ ਸੱਚ ਸਾਹਮਣੇ ਆਉਣ ਤੇ ਸਾਰੇ ਹੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਸੋ ਜਿਵੇਂ ਕਿ ਕਿੰਮੀ ਦਾ ਸੱਚ ਸਾਹਮਣੇ ਆਉਣ ਤੇ ਕਿੰਮੀ ਨੇ ਸਾਰਾ ਕੁਝ ਕਿਹਾ ਕਿ ਮੇਰੇ ਨਾਲ ਸੁਨੇਹਾ ਹੀ ਕਰਾ ਰਹੀ ਸੀ, ਮੈਂ ਜਿਸ ਦਿਨ ਬਰਥਡੇ ਪਾਰਟੀ ਸੀ ਉਸ ਦਿਨ ਮੈਨੂੰ ਪਤਾ ਵੀ ਨਹੀਂ ਹੈਗਾ ਸੀ, ਮੈਂ ਹੋਸ਼ ਵਿੱਚ ਵੀ ਨਹੀਂ ਹੈਗੀ ਸੀ। ਜੇਕਰ ਇਹ ਚਾਹੁੰਦੇ ਤਾਂ ਮੈਨੂੰ ਬਚਾ ਵੀ ਸਕਦੇ ਸੀ, ਇਹਨਾਂ ਨੇ ਹੀ ਮੈਨੂੰ ਕਿਸੇ ਮੁੰਡੇ ਨਾਲ ਭੇਜ ਦਿੱਤਾ, ਮੈਨੂੰ ਪਤਾ ਹੀ ਨਹੀਂ ਕਮਰੇ ਵਿੱਚ ਕੀ ਹੋਇਆ ਤੇ ਨਾ ਹੀ ਮੈਨੂੰ ਹੋਸ਼ ਹੈਗੀ ਸੀ। ਜਿਵੇਂ ਕਿ ਵੀਡੀਓ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਕਿ ਉਹ ਬੈੱਡ ਦੇ ਨੀਚੇ ਹੀ ਡਿੱਗੀ ਪਈ ਸੀ। ਸੋ ਇੱਥੋਂ ਪਤਾ ਲੱਗਦਾ ਹੈ ਕਿ ਉਸਨੂੰ ਕੋਈ ਹੋਸ਼ ਨਹੀਂ ਹੈਗੀ ਸੀ, ਜੇਕਰ ਹੋਸ਼ ਹੁੰਦੀ ਤਾਂ ਉਹ ਬੈੱਡ ਤੇ ਜ਼ਰੂਰ ਹੁੰਦੀ। ਸੋ ਉੱਥੇ ਹੀ ਉਹ ਕਾਫੀ ਮਤਲਬ ਡਿਪਰੈਸ਼ਨ ਵਿੱਚ ਜਾ ਰਹੀ ਹੈ। ਸੋ ਜੇ ਇਹੋ ਜਿਹੀਆਂ ਵੀਡੀਓ ਵਾਇਰਲ ਹੋਣਗੀਆਂ ਤਾਂ ਤਾਂ ਤੁਸੀਂ ਸਮਝ ਹੀ ਸਕਦੇ ਹੋ ਕਿ ਕੁੜੀ ਦੇ ਉੱਤੇ ਕੀ ਬੀਤ ਰਹੀ ਹੋਵੇਗੀ। ਸੋ ਹੁਣ ਉਹ ਗਲਤ ਕਦਮ ਚੁੱਕਣ ਦੀ ਕੋਸ਼ਿਸ਼ ਵੀ ਕਰ ਰਹੀ ਹੈ। ਸੋ ਜੇਕਰ ਇੱਦਾਂ ਜ਼ਿਆਦਾ ਡਿਪਰੈਸ਼ਨ ਵਿੱਚ ਕੋਈ ਆਵੇ ਤਾਂ ਆਪਣੀ ਜਾਨ ਵੀ ਦੇ ਸਕਦਾ ਹੈ। ਪਰ ਸੁਨੇਹਾ ਨੇ ਵੀ ਆਪਣੀ ਸਫਾਈ ਦਿੰਦੇ ਹੋਇਆ ਕਿਹਾ ਕਿ ਮੈਂ ਇਸ ਵਿੱਚ ਬਿਲਕੁਲ ਵੀ ਇਨਵੋਲਵ ਨਹੀਂ ਹੈਗੀ ਸੀ, ਮੇਰੀ ਪਾਰਟੀ ਸੀ, ਮੈਨੂੰ ਨਹੀਂ ਪਤਾ ਉਹ ਮੁੰਡਾ ਕਿੱਥੋਂ ਆਇਆ। ਸੋ ਪਹਿਲਾਂ ਹੀ ਹੋਟਲ ਵਿੱਚ ਹੈਗਾ ਸੀ। ਸੋ ਪਾਰਟੀ ਸਟਾਰਟ ਹੋਣ ਤੋਂ ਬਾਅਦ ਸਾਰਿਆਂ ਨੇ ਕਾਫੀ ਇੰਜੋਏ ਕੀਤਾ, ਭੰਗੜਾ ਪਾਇਆ ਤੇ ਉਸਦੀ ਵੀਡੀਓ ਵੀ ਉਸਦੇ ਵਲੌਗ ਦੇ ਵਿੱਚ ਹੈਗੀ ਆ। ਉਸ ਤੋਂ ਬਾਅਦ ਸਾਰੇ ਜਾਣੇ ਆਪਣੇ ਕਮਰਿਆਂ ਵਿੱਚ ਚਲੇ ਗਏ ਤੇ ਉਹ ਉਸ ਮੁੰਡੇ ਦੇ ਪਿੱਛੇ ਪਿੱਛੇ ਚਲੀ ਗਈ। ਉਹ ਉਸਨੇ ਸੁਨੇਹਾ ਨੇ ਇਹ ਵੀ ਕਿਹਾ ਕਿ ਮੈਂ ਉਸਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਸੀ ਪਰ ਉਹ ਨਹੀਂ ਮੰਨੀ। ਫਿਰ ਅਸੀਂ ਸਾਰੇ ਜਾਣੇ ਉਸਦੇ ਦਰਵਾਜ਼ੇ ਦੇ ਅੱਗੇ ਬੈਠੇ ਰਹੇ। ਰਾਤ ਵਾਲੀ ਵੀਡੀਓ ਜੋ ਕਿ ਉਸਨੇ ਸੋਸ਼ਲ ਮੀਡੀਆ ਤੇ ਵੀ ਪੋਸਟ ਕੀਤੀ ਆ, ਉਹਨੇ ਕਿਹਾ ਕਿ ਮੈਂ ਸਾਰੀ ਰਾਤ ਅਸੀਂ ਉੱਥੇ ਬੈਠ ਕੇ ਹੀ ਕੱਟੀ ਤੇ ਦਰਵਾਜ਼ਾ ਖੜਕਾਉਂਦੇ ਰਹੇ ਪਰ ਉਸਨੇ ਦਰਵਾਜ਼ਾ ਨਹੀਂ ਖੋਲ੍ਹਿਆ। ਸੋ ਜਦ ਦਰਵਾਜ਼ਾ ਖੋਲ੍ਹਿਆ ਸੀ ਉਸਨੂੰ ਕੋਈ ਵੀ ਹੋਸ਼ ਨਹੀਂ ਹੈਗੀ ਸੀ ਤੇ ਉਹ ਕਹਿ ਰਹੀ ਸੀ ਕਿ ਮੈਨੂੰ ਸਾਰਾ ਕੁਝ ਪਤਾ ਹੈ, ਤੁਸੀਂ ਮੈਨੂੰ ਕੋਈ ਨਹੀਂ ਹੁੰਦੇ ਸਮਝਾਉਣ ਵਾਲੇ। ਸੋ ਸੁਨੇਹਾ ਆਪਣੇ ਸਫਾਈ ਵਿੱਚ ਇਹ ਸਾਰਾ ਕੁਝ ਕਹਿ ਰਹੀ ਹੈ, ਪਰ ਕਿੰਮੀ ਉਧਰ ਰੋ ਰੋ ਕੇ ਦੱਸ ਰਹੀ ਹੈ ਕਿ ਮੈਨੂੰ ਕੁਝ ਨਹੀਂ ਪਤਾ ਮੇਰੇ ਨਾਲ ਕੀ ਹੋ ਗਿਆ ਤੇ ਕਿਸਨੇ ਕਰਵਾਇਆ ਹੈ, ਤੇ ਉਹ ਸੁਨੇਹਾ ਦਾ ਨਾਂ ਹੀ ਲਾ ਰਹੀ ਆ। ਸੋ ਸੋਸ਼ਲ ਮੀਡੀਆ ਤੇ ਇਹ ਸਾਰੀਆਂ ਵੀਡੀਓ ਵਾਇਰਲ ਹੋਣ ਕਰਕੇ ਦਿਮਾਗ ਦੇ ਉੱਤੇ ਬਹੁਤ ਜ਼ਿਆਦਾ ਟੈਨਸ਼ਨ ਵੀ ਹੋ ਜਾਂਦੀ ਆ। ਸੋ ਚਲੋ ਹੁਣ ਚਾਹੀਦਾ ਹੈ ਕਿ ਸਾਰਿਆਂ ਨੂੰ ਇਹ ਵੀਡੀਓ ਨੂੰ ਬੰਦ ਕਰਨਾ ਤਾਂ ਜੋ ਕਿਸੇ ਦੀ ਕੁੜੀ ਦੀ ਲਾਈਫ ਨਾ ਖਰਾਬ ਹੋ ਸਕੇ। ਤੋ ਜਿਹੜੀ ਗੱਲ ਹੋ ਗਈ ਹੈ, ਜੇਕਰ ਸੋਸ਼ਲ ਮੀਡੀਆ ਤੇ ਹੋਰ ਵੀ ਜ਼ਿਆਦਾ ਇਸ ਨੂੰ ਉਛਾਲਿਆ ਜਾਵੇਗਾ ਤਾਂ ਫਿਰ ਇਹ ਵੱਧਦੀ ਹੀ ਜਾਵੇਗੀ ਤੇ ਜਿਸ ਕਰਕੇ ਜਿਸ ਦੇ ਨਾਲ ਇਹ ਗੱਲ ਬੀਤੀ ਹੁੰਦੀ ਹੈ ਉਸ ਦੇ ਉੱਤੇ ਬਹੁਤ ਜ਼ਿਆਦਾ ਮਾੜਾ ਅਸਰ ਪੈਂਦਾ ਹੈ।